ਸਤਿ ਸ਼੍ਰੀ ਅਕਾਲ, Indianews Punjab ਦੇ ਡਿਜੀਟਲ ਪਲੇਟਫਾਰਮ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਪਰਮਜੀਤ ਕੌਰ। ਸੋ ਅਗਰ ਅਸੀਂ ਲੁਟੇਰਿਆਂ ਦੀ ਗੱਲ ਕਰੀਏ ਤਾਂ ਬੇਖੌਫ ਹੋ ਕੇ ਉਹ ਚੋਰੀ ਦੀਆਂ, ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਸੋ ਤਾਜ਼ਾ ਮਾਮਲਾ Amritsar ਦੇ ਜੰਡਿਆਲਾ ਤੋਂ ਸਾਹਮਣੇ ਆਇਆ, ਜਿੱਥੇ ਕਿ ਚੋਰਾਂ ਦੇ ਵੱਲੋਂ ਇੱਕ ਨਹੀਂ, ਦੋ ਨਹੀਂ, ਬਲਕਿ ਤਿੰਨ ਵਾਰ ਜਿਹੜਾ ਕਿ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ, ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਦੱਸ ਦਈਏ ਕਿ Amritsar ਦੇ ਜੰਡਿਆਲਾ ਗੁਰੂ ਵਿਧਾਨ ਸਭਾ ਹਲਕੇ ਦੇ ਵਿੱਚ ਇੱਕ ਵਾਰ ਫਿਰ ਤੋਂ ਜਿਹੜਾ ਕਿ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਚੋਰ ਜਿਹੜੇ ਕਿ ਬੇਖੌਫ ਹੋ ਕੇ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਸੋ ਚਾਰ ਲੁਟੇਰਿਆਂ ਨੇ ਮੋਬਾਈਲ ਦੀ ਦੁਕਾਨ ਤੋਂ ਚੋਰੀ ਕੀਤੀ ਹੈ। ਜੀ ਹਾਂ, ਮੋਬਾਈਲ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ। ਸੋ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਉਹਨਾਂ ਦੀਆਂ ਤਸਵੀਰਾਂ ਜਿਹੜੇ ਕਿ ਕੈਦ ਹੋਈਆਂ ਨੇ, ਜਿਸ ਦੇ ਵਿੱਚ ਕਿ ਸਾਫ਼ ਦੇਖਿਆ ਜਾ ਸਕਦਾ ਹੈ ਕਿ ਉਹ ਗੱਡੀ ਤੇ ਆਉਂਦੇ ਨੇ, ਜਿਹੜੇ ਕਿ 2 ਵਜੇ ਦੇ ਕਰੀਬ ਪਹਿਲਾਂ ਚੋਰੀ ਕਰਨ ਦੇ ਲਈ ਆਉਂਦੇ ਨੇ ਤੇ ਹਥੌੜਿਆਂ ਦੇ ਨਾਲ ਸ਼ਟਰ ਤੋੜਨ ਦੀ ਕੋਸ਼ਿਸ਼ ਕਰਦੇ ਨੇ ਤੇ ਉਸ ਤੋਂ ਬਾਅਦ ਫਿਰ ਉਹ 5 ਵਜੇ ਵਾਪਸ ਚਲੇ ਜਾਂਦੇ ਨੇ ਤੇ ਉਸ ਤੋਂ ਬਾਅਦ 5:30 ਵਜੇ ਫਿਰ ਦੁਬਾਰਾ ਉਹ ਆਉਂਦੇ ਨੇ ਤੇ ਚੋਰੀ ਕਰਨ ਦੀ ਕੋਸ਼ਿਸ਼ ਕਰਦੇ ਨੇ। ਫਿਰ ਉਸ ਤੋਂ ਬਾਅਦ 6 ਵਜੇ ਫਿਰ ਉਹ ਵਾਪਸ ਚਲੇ ਜਾਂਦੇ ਨੇ। ਤਾਂ ਸੀਸੀਟੀਵੀ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਤੇ 6:15 ਵਜੇ ਉਹ ਤੀਸਰੀ ਵਾਰ ਫਿਰ ਤੋਂ ਆਉਂਦੇ ਨੇ ਤੇ ਉਹ ਜਦੋਂ ਆਉਂਦੇ ਨੇ ਤਾਂ ਫਿਰ ਚੋਰੀ ਕਰਕੇ ਉਹ ਉੱਥੋਂ ਦੀ ਫਰਾਰ ਹੋ ਜਾਂਦੇ ਨੇ। ਸੋ ਦੁਕਾਨਦਾਰ ਮਥੁਰਾ ਪ੍ਰਸਾਦ ਹੈ, ਜਿਹੜਾ ਕਿ ਉਹਨਾਂ ਦਾ ਗੁਆਂਢੀ ਸੀ, ਉਹਨਾਂ ਦੇ ਵੱਲੋਂ ਜਦੋਂ ਘਟਨਾ ਸਥਾਨ ਤੇ ਦੇਖਿਆ ਕਿ ਆਸ-ਪਾਸ ਅਤੇ ਜਿਹੜੇ ਕਿ ਚੋਰੀ ਹੁੰਦੀ ਵੇਖੀ ਤਾਂ ਉਸਨੇ ਰੌਲਾ ਪਾਇਆ। ਸੋ ਰੌਲਾ ਜਦੋਂ ਪਾਇਆ ਤਾਂ ਉਸਨੂੰ ਲੁਟੇਰਿਆਂ ਦੇ ਵੱਲੋਂ ਧਮਕੀਆਂ ਵੀ ਦਿੱਤੀਆਂ ਤੇ ਜਾਨ ਬਚਾਉਣ ਦੇ ਲਈ ਉਹ ਆਪਣੀ ਚੌਂਕ ਵੱਲ ਭੱਜ ਗਿਆ। ਸੋ ਇਹ ਜਿਹੜੀ ਕਿ ਘਟਨਾ ਵਾਪਰੀ ਹੈ, ਲੁਟੇਰੇ ਜਿਹੜੇ ਕਿ ਨੇ ਬੇਖੌਫ ਹੋ ਕੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤੁਹਾਡੇ ਵੀ ਅਗਰ ਸ਼ਹਿਰ ਵਿੱਚ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰੀ ਤਾਂ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸੋ।